ਇਹ ਕਹਿਣ ਦਾ ਤਾਂ ਇਹੀ ਹੈ ਵੀ ਇਹ ਜਿਹੜੀ ਐਵਰੈਸਟ ਆ, ਇਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਇਹਦੇ ਲਈ 7-8 ਸਾਲ ਦੀ ਟ੍ਰੇਨਿੰਗ ਜ਼ਰੂਰੀ ਆ। ਜਿਹੜਾ ਆਪਾਂ ਨੇ ਕਾਰਜ ਕੀਤਾ ਹੈ, ਇਹ ਵਾਹਿਗੁਰੂ ਨੇ ਕਰਵਾਇਆ ਇਹ, ਕਿਉਂਕਿ ਇਹਦੇ ਲਈ ਮੇਰੇ ਕੋਲ ਇੰਨੀ ਟ੍ਰੇਨਿੰਗ ਨਹੀਂ ਸੀਗੀ, ਪਰ ਉਹਨਾਂ ਨੇ ਕਰਵਾਉਣਾ ਸੀ, ਕਿਉਂਕਿ ਪਹਿਲਾਂ ਕਦੇ ਹੋਇਆ ਨਹੀਂ ਸੀ ਇਹ। ਹੋਣ ਲਈ ਤਾਂ ਹੀ ਉਹਨਾਂ ਨੇ ਤਾਕਤ ਬਖਸ਼ੀ। ਕੋਈ ਨਹੀਂ, ਆਪਾਂ ਨੂੰ ਕੀ ਹੁੰਦਾ, ਪਿਆਰ ਹੁੰਦਾ ਬੱਚਿਆਂ ਨਾਲ, ਬੱਚਿਆਂ ਦਾ ਮੋਹ ਛੱਡਣਾ ਬਹੁਤ ਔਖਾ ਹੈ, ਪੈਸੇ ਨਾਲ ਮੋਹ ਛੱਡਣਾ ਬਹੁਤ ਔਖਾ ਹੈ, ਇੱਕ ਮੌਤ ਦਾ ਸਭ ਡਰਦੇ ਆ। ਇਸ ਕਰਕੇ ਵਾਹਿਗੁਰੂ ਨੇ ਕਰਵਾਉਣਾ ਸੀਗਾ ਤਾਂ।
ਤੇ ਕਿੱਦਾਂ ਦਾ ਤਜਰਬਾ ਰਿਹਾ?
ਤਜਰਬਾ ਵੀਰ ਜੀ, ਜੇ ਆਪਾਂ ਊਂ ਕਹੀਏ ਤਾਂ ਬਹੁਤ ਔਖੀ ਆ, ਆਪਣੇ ਵੱਸ ਦੀ ਗੱਲ ਨਹੀਂ ਗੀ। ਉੱਥੇ ਇੱਕ ਵਰਡ ਚੱਲਦਾ, ਸ਼ਾਇਦ ਤੁਹਾਨੂੰ ਮੈਂ ਕਹਿ ਦਿੰਦਾ, "Mountain allows you to climb, you don't climb the mountain." ਪਹਾੜੀ ਤੁਹਾਨੂੰ ਰਾਸਤਾ ਦਿੰਦੀ ਆ, ਤੁਸੀਂ ਨਹੀਂ ਚੜ੍ਹਦੇ। ਜੇ ਪਹਾੜੀ ਅਲਾਉ ਕਰੂਗੀ ਤਾਂ ਹੀ ਚੜ੍ਹ ਸਕਦੇ ਹੋ। ਉਹਦਾ ਮਤਲਬ ਕਹਿਣ ਦਾ, ਵੱਡੇ ਵੱਡੇ ਜਿਹੜੇ ਟ੍ਰੇਨਿੰਗ ਕੀਤੀਆਂ ਹੁੰਦੀਆਂ, ਉਹ ਰਹਿ ਜਾਂਦੇ ਨੇ, ਜਿਹਨੇ ਪਹਾੜੀ ਅਲਾਉ ਕਰਦੀ ਆ ਉਹ ਚੜ੍ਹ ਜਾਂਦਾ, ਕਿਉਂਕਿ 70 ਸਾਲਾਂ ਵਿੱਚ ਸਿਰਫ 6700 ਬੰਦਾ ਚੜ੍ਹਿਆ, 6700 ਕੁਛ ਬੰਦਾ।
ਤੁਹਾਡੇ ਪਰਿਵਾਰ ਨੇ ਤੁਹਾਨੂੰ ਜਾਣ ਲਈ ਮਨਾ ਕੀਤਾ ਜਾਂ ਕੋਈ ਪ੍ਰੇਰਿਤ ਕੀਤਾ ਕੁਝ?
ਨਾ, ਮਨਾ ਨਹੀਂ, ਇਨ ਦੀ ਸੈਂਸ ਉਹਨਾਂ ਨੂੰ ਡਰ ਸੀਗਾ, ਕਿਉਂਕਿ ਐਵਰੈਸਟ ਦਾ ਨਾਂ ਸੁਣਦੇ ਆਪਾਂ ਡਰਦੇ ਹਾਂ, ਹਰੇਕ ਹੀ ਨਾ ਮੌਤ ਦਾ ਆਉਂਦਾ। ਜੇ ਤੁਸੀਂ ਗੂਗਲ ਕਰੋਗੇ ਐਵਰੈਸਟ ਨੂੰ ਤਾਂ ਤੁਹਾਨੂੰ ਉਹਦੇ ਬਾਰੇ ਪਤਾ ਲੱਗੂਗਾ। ਤਾਂ ਇਸ ਕਰਕੇ ਫਿਰ ਉਹਨਾਂ ਨੂੰ ਡਰ ਸੀ ਉਹਨਾਂ ਦੇ ਮਨ 'ਚ। ਮੇਰੇ ਮਨ 'ਚੋਂ ਤਾਂ ਨਿਕਲ ਗਿਆ, ਉਹਨਾਂ ਦੇ ਮਨ 'ਚੋਂ ਨਹੀਂ ਨਿਕਲਿਆ। ਫਿਰ ਉਹਨਾਂ ਨੂੰ ਸਮਝਾਉਣਾ ਪਿਆ, ਉਹਨਾਂ ਦਾ ਡਰ ਦੂਰ ਕਰਨਾ ਪਿਆ, ਤਾਂ ਪਰ ਉਹਨਾਂ ਨੇ ਬਹੁਤ ਸਾਥ ਦਿੱਤਾ।
ਤੇ ਕਿੱਦਾਂ ਮਨ 'ਚ ਖਿਆਲ ਕਿੱਦਾਂ ਆਇਆ ਮਾਊਂਟ ਐਵਰੈਸਟ ਤੇ ਜਾਣ?
ਇਹ 2022 ਚ ਆਇਆ, ਬਸ ਵਾਹਿਗੁਰੂ ਨੇ ਜਿਵੇਂ ਕਹਿਣਾ ਹੁੰਦਾ ਕਰਾਉਣਾ ਹੁੰਦਾ।
ਇਸ ਤੋਂ ਪਹਿਲਾਂ ਕਦੇ ਕੋਈ ਚੋਟੀ ਤੇ ਚੜ੍ਹੇ ਜਾਂ?
ਨਾ, ਕਦੇ ਕੋਈ ਚੋਟੀ ਨਹੀਂ ਸੀ ਚੜ੍ਹੀ। ਇਸ ਲਈ ਮੈਨੂੰ ਤਾਂ ਹੀ 2022 ਚ ਸੋਚਿਆ ਸੀ ਤੇ 23 ਚ ਮੈਂ ਇੱਕ ਮੈਨੂੰ 6000 ਮੀਟਰ ਕਰਨੀ ਪਈ ਕੁਆਲੀਫਾਈ ਕਰਨ ਲਈ, ਕੁਆਲੀਫਾਈ ਕਰਨਾ ਪੈਂਦਾ ਸੀ।
ਕਿਹੜੀ ਅਜਿਹੀ ਤਾਕਤ ਸੀ ਜਿਹੜੀ ਤੁਹਾਡੇ ਉੱਤੇ ਸਹਿਯੋਗ ਤੁਹਾਡਾ ਕਰਦੀ ਰਹੀ?
ਹਾਂਜੀ?
ਕਿਹੜੀ ਅਜਿਹੀ ਤਾਕਤ ਸੀ ਜਿਹੜੀ ਤੁਹਾਡਾ ਸਹਿਯੋਗ ਕਰਦੀ ਰਹੀ ਉੱਤੇ?
ਬਾਣੀ, ਪਰਮਾਤਮਾ। ਬਹੁਤ ਵੱਡੀ ਖੇਡ ਆ ਇਹ, ਖੇਡ ਰਚਾਈ ਉਹਨਾਂ ਨੇ, ਖੇਡ ਮੇਰੇ ਵੱਸ ਦੀ ਗੱਲ ਨਹੀਂ ਸੀ।
ਕੀ ਪ੍ਰੋਸੈਸ ਹੈ ਜਾਣ ਦਾ? ਪ੍ਰੋਸੈਸ ਕੀ ਹੈ, ਕੀ ਕਿਵੇਂ ਹੈ, ਮਤਲਬ ਕਿ ਉੱਤੇ ਜਾਣ ਲਈ ਪਰਮਿਸ਼ਨ ਕਿਵੇਂ ਲੈਣੀ ਪੈਂਦੀ ਹੈ ਤੇ ਕੀ ਕੁਝ ਸਬਮਿਟ ਕਰਨਾ ਪੈਂਦਾ?
ਇਹਦੇ ਕੀ ਹੈ, ਤੁਹਾਨੂੰ ਪਰਮਿਟ ਖਰੀਦਣਾ ਪੈਂਦਾ ਹੈ। ਕੋਈ ਵੀ ਪਹਾੜੀ ਸਰ ਕਰਨੀ ਹੈ, ਕੋਈ ਵੀ ਚੜ੍ਹਨੀ ਹੈ ਕਿਸੇ ਨੇ ਵੀ, ਉਹਨੂੰ ਪਰਮਿਟ ਖਰੀਦਣਾ ਪੈਂਦਾ ਹੈ। ਜੇ ਪਰਮਿਟ ਦੀ ਫੀਸ ਹੈਗੀ ਹੈ 10,000 US dollar, ਜੇ ਪਰਮਿਟ ਖਰੀਦ ਲੈਂਦੇ ਹੋ, ਫਿਰ ਤੁਹਾਨੂੰ ਅਲਾਉ ਕਰਦੇ ਹੋ ਚੜ੍ਹਨਾ। ਉਹ ਵੀ ਫਿਰ ਲਾਈਨ ਲੱਗੀ, ਵੇਟਿੰਗ ਲਿਸਟ ਆ ਕਾਫੀ। ਫਿਰ ਜੇ ਤੁਹਾਨੂੰ ਮਿਲ ਜਾਂਦੀ ਆ ਫਿਰ ਤੁਸੀਂ।
ਤੇ ਤੁਸੀਂ ਹੁਣ ਜਿਹੜੇ ਕਿੱਥੇ ਮੌਜੂਦਾ ਰਹਿੰਦੇ ਕਿੱਥੇ ਹੋ?
ਮੈਂ ਇੱਥੇ ਬੌੜ ਪਿੰਡ ਨਾ, ਮੌੜ ਮੈਂ ਰਹਿੰਦਾ ਨਿਊਜ਼ੀਲੈਂਡ 'ਚ ਆ, ਪਰ ਮੇਰਾ ਇੱਥੇ ਘਰ ਆ ਪਿੰਡ।
ਕਿੰਨੀ ਦੇਰ ਬਾਅਦ ਤੁਸੀਂ ਆਏ ਹੋ?
ਮੈਂ ਘੱਟੋ ਘੱਟ 10 ਸਾਲ, ਨੀਅਰਲੀ 10 ਸਾਲ ਹੋ ਗਏ ਮੈਨੂੰ, 10 ਸਾਲ ਕਰਤੇ ਆ।
ਜਦੋਂ ਤੁਸੀਂ ਅਚੀਵ ਕੀਤਾ ਤਾਂ ਤੁਹਾਨੂੰ ਕਿੱਦਾਂ ਦਾ ਲੱਗਿਆ? ਉੱਤੇ ਜਦੋਂ ਤੁਸੀਂ ਮੌਜੂਦ ਸੀਗੇ ਤਾਂ ਤੁਹਾਡੇ ਹਾਲਾਤ ਕਿੱਦਾਂ ਦੇ ਸੀ?
ਹਾਲਾਤ ਤਾਂ ਮੇਰੇ ਵਾਪਸ ਆਉਣ ਦੇ ਨਹੀਂ ਸੀਗੇ, ਕਿਉਂਕਿ ਤੁਸੀਂ ਮੌਤਾਂ ਮੌਤਾਂ ਪਈਆਂ ਹੁੰਦੀਆਂ ਨੇ, ਬੋਡੀਜ਼ ਪਈਆਂ, ਉਹਦੇ ਕੋਲ ਦੀ ਲੰਘਦੇ ਹੋ, ਤੁਸੀਂ ਇੰਨੇ ਐਗਜ਼ੌਸਟ ਹੋ ਜਾਂਦੇ ਵੀ ਤੁਹਾਡੇ ਵਾਪਸ ਆਉਣ ਨੂੰ ਜੀਅ ਨਹੀਂ ਕਰਦਾ। ਬਸ ਜਿਹੜਾ ਮੇਨ ਇੱਛਾ ਸੀ ਮੇਰੇ ਇਹੀ ਸੀ ਮਨ 'ਚ ਵੀ ਸਮਟ ਹੋ ਜੇ, ਸਮਟ ਹੋ ਜੇ। ਸਮਟ ਹੋਣ ਦਾ ਮਤਲਬ ਵੀ ਆਪਣਾ ਜਿਹੜਾ ਟੋਚੀ ਤੇ ਪਹੁੰਚ ਜਾਈਏ ਤੇ ਨਿਸ਼ਾਨ ਸਾਹਿਬ ਚੜ੍ਹ ਜਾਈਏ। ਉਸ ਤੋਂ ਬਾਅਦ ਵੀ ਐਗਜ਼ੌਸਟ ਹੋ ਗਏ ਸੀ।
ਕੋਈ ਸੰਦੇਸ਼ ਵਗੈਰਾ ਕੋਈ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਵੀ ਜਦ ਸਾਬਤ ਸੂਰਤ 'ਚ ਪਹਿਲਾਂ ਨਹੀਂ ਚੜ੍ਹਿਆ ਤਾਂ ਆਪਾਂ ਸਾਬਤ ਸੂਰਤ 'ਚ ਸਭ ਕੁਝ ਕਰ ਸਕਦੇ ਹਾਂ। ਵੀ ਐਂ ਨਹੀਂ ਸੋਚੋ ਵੀ ਇਹ ਕੋਈ ਹਿੰਡਰੈਂਸ ਆ, ਤੁਹਾਨੂੰ ਰੋਕਦੀ ਆ ਨਾ, ਤੁਸੀਂ ਸਭ ਕੁਝ ਕਰ ਸਕਦੇ ਹੋ ਜੇ ਤੁਹਾਡੇ ਮਨ 'ਚ ਇੱਛਾ ਹੈ ਤਾਂ ਮਨ ਸਾਫ਼ ਸਾਫ਼ ਆ।
ਤੇ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ, ਅੱਜ ਕੱਲ ਹਤਾਸ਼ ਹੋ ਕੇ ਨਸ਼ਿਆਂ ਵੱਲ ਨੂੰ ਜਾ ਰਹੀ ਹੈ ਤੇ ਤੁਸੀਂ ਇੰਨੀ ਏਜ ਦੇ ਵਿੱਚ ਚੜ੍ਹੇ ਆ ਤੇ ਕੀ ਕਰਨਾ?
ਉਹੀ ਕਹਿਣ ਦਾ ਮਤਲਬ ਇਹੀ ਆ ਵੀ ਜੇ ਸਾਬਤ ਸੂਰਤ 'ਚ ਮੈਂ ਨਾ ਕੋਈ ਉਹ ਕੁਝ ਖਾਂਦਾ ਸੀਗਾ, ਕੋਈ ਤੁਹਾਨੂੰ ਖਾਣ ਲਈ ਦੂਜੇ ਪ੍ਰੋਟੀਨ ਖਾਣੇ ਪੈਂਦੇ ਆ। ਮੈਂ ਤਾਂ ਸਿਰਫ ਵੈਜੀਟੇਰੀਅਨ ਸੀਗਾ ਟੋਟਲੀ, ਆਪਣੇ ਜਿਹੜਾ ਲੰਗਰ ਛਕਦੇ ਆ ਇਹੀ ਛਕਦਾ ਸੀਗਾ। ਇਹਦੇ ਨਾਲ ਵੀ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਐ ਨਹੀਂ ਹੈਗਾ, ਦਾਲਾਂ ਸਬਜ਼ੀਆਂ ਬਹੁਤ ਵੱਡੀ ਤਾਕਤ ਹੈ ਇਹਨਾਂ 'ਚ ਵੀ। ਇਕੱਲੀ ਐ ਨਹੀਂਗਾ ਵੀ ਤੁਸੀਂ ਵੀ ਨਾਨ ਵੈਜ ਖਾ ਕੇ ਜਾਂ ਜਿੰਮ ਜਾ ਕੇ ਜਾਂ ਹੋਰ ਕੁਝ ਕਰਕੇ ਨਾ, ਤੁਸੀਂ ਆਪਣੇ ਸਾਦੇ ਜੀਵਨ 'ਚ ਨਾਲ ਵੀ ਸਭ ਕੁਝ ਕਰ ਸਕਦੇ ਹੋ। ਇਹੀ ਮੇਰਾ ਕਾਰਨ ਦਾ ਸੀਗਾ।
ਤੇ ਕਿੰਨੀ ਏਜ ਹੈ ਤੁਹਾਡੀ?
ਮੇਰੀ ਹੁਣ 53 ਸਾਲ ਦੀ ਉਮਰ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਪਿੰਡ ਬੌੜ ਨਾਲ ਨਹੀਂ ਸੰਬੰਧਿਤ, ਮੈਂ ਕਹਿੰਦਾ ਵੀ ਸਮੁੱਚੇ ਪੰਜਾਬ ਨਾਲ, ਸਿੱਖ ਕੌਮ ਨਾਲ ਸੰਬੰਧਿਤ ਹੈ, ਕਿਉਂਕਿ ਇੱਕ ਗੁਰਸਿੱਖ ਹੋਣ ਦੇ ਨਾਤੇ ਉਹਨਾਂ ਨੇ ਦੁਨੀਆ ਦੀ ਸਭ ਤੋਂ ਉੱਚੀ ਜਿਹੜੀ ਚੋਟੀ ਆ, ਆਪਾਂ ਮਾਊਂਟ ਐਵਰੈਸਟ ਕਹਿੰਦੇ ਆ, 29,000 ਫੁੱਟ ਉਸ ਚੋਟੀ ਦੀ ਉਚਾਈ ਹੈ, ਉੱਥੇ ਜਾ ਕੇ ਨਿਸ਼ਾਨ ਸਾਹਿਬ ਜਿਹੜਾ ਸੁਸ਼ੋਭਿਤ ਕੀਤਾ ਔਰ ਬਹੁਤ ਦੁੱਖ ਤਕਲੀਫਾਂ ਦੇ ਬਾਵਜੂਦ। ਕਦੀ ਉਹਨਾਂ ਨੇ ਪਹਿਲਾਂ ਮਾਊਂਟੇਨਰਿੰਗ ਦਾ ਇੰਨਾ ਵਧੀਆ ਕੋਈ ਪਹਿਲਾਂ ਕੋਰਸ ਨਹੀਂ ਕੀਤਾ ਜਾਂ ਗਏ ਨਹੀਂ ਕਿਧਰੇ, ਔਰ ਇੰਨੀਆਂ ਉੱਚੀਆਂ ਉੱਚੀਆਂ ਉਚਾਈਆਂ ਤੇ ਚੜ੍ਹ ਕੇ ਉੱਥੋਂ ਵਾਪਸ ਆਉਣਾ, ਇੱਕ ਉਹਨਾਂ ਦੇ ਮੁਤਾਬਕ ਇਹ ਗੁਰੂ ਦੀ ਅਰਦਾਸ ਤੇ ਪਾਠ ਹੀ ਹੈ ਜਿਹੜਾ ਉਹਨਾਂ ਦੇ ਸਹਾਈ ਹੋਇਆ। ਬੜਾ ਵਧੀਆ ਉੱਦਮ ਸੀ। ਬੜੀ ਖੁਸ਼ੀ ਹੋਈ ਅੱਜ। ਇਹ ਛੋਟਾ ਜਿਹਾ ਪਿੰਡ ਆ ਸਾਡੇ ਜ਼ਿਲ੍ਹੇ ਦਾ, ਉੱਥੋਂ ਦਾ ਇੱਕ ਵਸਨੀਕ ਜਿਸ ਨੇ ਆਪਣਾ ਹੀ ਨਹੀਂ, ਪਿੰਡ ਦਾ ਹੀ ਨਹੀਂ, ਜ਼ਿਲ੍ਹੇ ਦਾ ਨਾਂ ਸਮੁੱਚੀ ਵਰਲਡ ਦੇ ਵਿੱਚ, ਹਿਸਟਰੀ ਦੇ ਵਿੱਚ ਨਾਂ ਦਰਜ ਕਰਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੌੜ ਵਿਖੇ ਸਰਦਾਰ ਮਲਕੀਤ ਸਿੰਘ ਜੀ, ਜਿਹੜੇ ਕਿ ਮਾਊਂਟ ਐਵਰੈਸਟ ਸਰ ਕਰਕੇ ਆਏ ਨੇ, ਔਰ ਇਲਾਕੇ ਦੇ ਵਿੱਚ, ਇਲਾਕੇ ਜਿਹੀ ਪੂਰੇ ਪੰਜਾਬ ਦੀ ਬੜੀ ਮਾਣ ਵਾਲੀ ਗੱਲ ਹੈ, ਦੇਸ਼ ਦੀ ਮਾਣ ਵਾਲੀ ਗੱਲ ਹੈ ਕਿ ਸਾਡਾ ਇੱਕ ਵਿਅਕਤੀ ਜਿਹੜਾ ਸਾਡੇ ਏਰੀਏ ਦੇ ਵਿੱਚ ਹੈ, ਮੇਰੇ ਹਲਕੇ ਦੇ ਵਿੱਚ ਪੈਂਦਾ ਹੈ, ਔਰ ਉਹਨਾਂ ਦਾ ਸਨਮਾਨ ਹੋ ਰਿਹਾ ਹੈ ਔਰ ਉਹਨਾਂ ਨੇ ਜਿਹੜੀ ਮਾਊਂਟ ਐਵਰੈਸਟ ਸਰ ਕੀਤੀ ਹੈ। ਮੈਂ ਜਿੱਥੇ ਧਾਮੀ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਰਦਾਰ ਮਲਕੀਤ ਸਿੰਘ ਉਹਨਾਂ ਦਾ ਕੋਟੋ ਕੋਟ ਧੰਨਵਾਦੀ ਹੈ, ਜਿਨ੍ਹਾਂ ਨੇ ਸਾਡੇ ਇਲਾਕੇ ਦਾ, ਨਗਰ ਦਾ ਨਾਂ ਰੋਸ਼ਨ ਕੀਤਾ ਹੈ। ਔਰ ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ, ਜਿਹੜੀਆਂ ਸੰਗਤਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਜਿਨ੍ਹਾਂ ਨੇ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਪੂਰਾ ਹੌਸਲੇ ਦੇ ਨਾਲ ਜਿਹੜਾ ਉਹ 8848 ਮੀਟਰ ਨੂੰ ਤੈਅ ਕਰਕੇ ਔਰ ਵਾਪਸ ਉਹ ਆਪਣੇ ਸਹੀ ਸਲਾਮਤ ਆਪਣੇ ਪਰਿਵਾਰ ਦੇ ਵਿੱਚ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਅੱਜ ਜਿਹੜਾ ਸਮਾਗਮ ਹੋਇਆ, ਇਹ ਬਦੌਲਤ ਮਲਕੀਤ ਸਿੰਘ, ਜੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮਾਊਂਟ ਐਵਰੈਸਟ ਚੋਟੀ ਸਰ ਕਰਕੇ ਆਏ ਨੇ, ਖਾਲਸੇ ਦਾ ਝੰਡਾ ਨਿਸ਼ਾਨ ਸਾਹਿਬ ਉੱਥੇ ਝੁਲਾ ਕੇ ਆਏ ਨੇ। ਸਾਡੇ ਪਿੰਡ ਨੂੰ ਮਾਣ ਹੈ, ਇਲਾਕੇ ਨੂੰ ਮਾਣ ਹੈ। ਆਲ ਵਰਲਡ ਦੇ ਵਿੱਚ ਪਿੰਡ ਬੌੜ ਦਾ ਨਾਂ ਗਿਨੀਜ਼ ਬੁੱਕ ਤਰ੍ਹਾਂ ਉਹਦੇ ਵਿੱਚ ਦਰਜ ਹੋਇਆ। ਅਸੀਂ ਜਿਸ ਤਰ੍ਹਾਂ ਮਲਕੀਤ ਸਿੰਘ ਜੀ ਨੂੰ ਵਧਾਈਆਂ ਦਿੰਦੇ ਆ, ਸਾਰੇ ਨਗਰ ਨੂੰ ਵਧਾਈ ਹੈ, ਉਸੇ ਤਰ੍ਹਾਂ ਮੇਰੇ ਵੱਲੋਂ ਮਲਕੀਤ ਸਿੰਘ ਅਤੇ ਸਮੁੱਚੇ ਨਗਰ ਨੂੰ, ਇਲਾਕੇ ਨੂੰ ਬਹੁਤ-ਬਹੁਤ ਵਧਾਈ ਹੈ ਕਿ ਮਲਕੀਤ ਸਿੰਘ ਨੇ ਸਾਡਾ ਸਿਰ ਉੱਚਾ ਕੀਤਾ।